ਛੇ ਪਰਚੇ ਛੇ ਸਤ ਜਿਹੜੇ ਪਰਚੇ ਦਾ ਤੁਸੀਂ ਕਹਿੰਦੇ ਤੁਸੀਂ ਧੰਦਾ ਨਹੀਂ ਕਰਦੇ ਮੈਂ ਚਿੱਟੀ ਦਾ ਧੰਦਾ ਨਹੀਂ ਕਰਦੀ ਸੀ ਜੀ ਜਿਹੜੇ ਇਹ ਡੈਥ ਹੋਈ ਹੈ ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ ਪਹਿਲੀ ਵਾਰ ਸੀ ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ ਨਹੀਂ ਜੀ ਮੇਰੇ ਤੋਂ ਲੈ ਕੇ ਨਹੀਂ ਗਿਆ ਜੀ ਮੇਰੇ ਘਰ ਵਾਲਾ ਪਿੰਦਾ ਸੀ ਜਰੂਰ ਮੈਂ ਉਹਦਾ ਚੋਰੀ ਚੱਕ ਹੀ ਦਿੱਤਾ ਜੀ ਨਹੀਂ ਵੇਚਿਆ ਨਾ ਫਿਰ ਤੁਸੀਂ ਵੇਚਿਆ ਨਾ ਵੇਚਿਆ ਵੀ ਨਹੀਂ ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ ਤੁਸੀਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ ਨਸ਼ੇ ਤੇ ਲਾ ਰਹੇ ਫਿਰ ਸਾਰਿਆਂ ਨੂੰ ਨਹੀਂ ਜੀ ਮੇਰੇ ਮਿੰਤਾਂ ਲੱਗਿਆ ਕਰਨ ਮੈਂ ਨਹੀਂ ਚੱਕੇ ਮੈਂ ਇਹ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਤੁਸੀਂ ਸਾਰੇ ਪੈਸੇ ਕਿੱਥੇ ਲਾਏ ਸੀ ਉਹ ਕਹਿੰਦੇ ਅ 1000 ਰੁਪਏ ਦਿੱਤਾ ਸੀ 1000 ਰੁਪਏ ਪਰ ਨਾਲੇ ਕਦੇ ਫ੍ਰੀ ਹੁੰਦਾ ਸੀ ਕਹਿ ਰਹੇ 1000 ਰੁਪਏ ਲਈ 1000 ਰੁਪਏ ਦਿੱਤਾ ਸੀ ਉਹ ਵੀ ਮੈਨੇ ਨਹੀਂ ਤੁਸੀਂ ਕਹਿ ਰਹੇ ਵੀ ਕਾਰ ਵਾਲਾ ਪਿੰਦਾ ਜੀ ਉਹਦੇ ਚੱਕ ਕੇ ਮੈਨੇ ਚੋਰੀ ਉੱਤੇ ਕਾਰ ਵਾਲੇ ਨਾਲ ਮਿਸ ਹੈਪਨ ਹੋਵੇ ਤੁਸੀਂ ਇਹ ਤਾਂ ਡੈਥ ਹੋਊਗੀ ਫਿਰ ਤੁਸੀਂ ਬੰਦ ਸੌਰੀ ਸਰ ਪਹਿਲੀ ਗਲਤੀ ਸੀ ਸੌਰੀ ਸਰ ਮੈਂ ਕਦੀ ਇਹ ਜੀ ਗਲਤੀ ਨਹੀਂ ਕਰਾਂ ਚਲੋ ਜੀ ਹੁਣ ਝੇਲਦੇ ਸਲਾਖਾਂ ਪਿੱਛੇ ਹੋਵਗੇ ਹੁਣ ਪਸਤਾਵਤ ਹੈਗਾ ਤੁਹਾਨੂੰ ਉਹਦੇ ਡੈਥ ਹੋਊਗੀ ਉਹ ਵੀ ਪਰਿਵਾਰ ਦਾ ਨੌਜਵਾਨ ਸੀ ਘਰ ਤਾਂ ਉਜੜੇ ਉਹਨਾਂ ਦਾ ਹਾਂਜੀ ਕਿੰਨੇ ਟੈਂਪ ਤੋਂ ਤੁਸੀਂ ਕਰਦੇ ਹੋ ਵੀਰ ਪਹਿਲਾਂ ਦਾ 6 ਸਾਲ ਪੀਤਾ ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜੀ ਜਿਹੜਾ ਤੁਹਾਡਾ ਦੋਸਤ ਦੀ ਕਮੇਟੀ ਕਲਾਇਆ ਤੁਸੀਂ ਤੁਸੀਂ ਇਕੱਠੇ ਲੈ ਕੇ ਆਏ ਕਿਨੇ ਤੋਂ ਹਾਂਜੀ ਅਸੀਂ ਇਕੱਠੇ ਲੈ ਕੇ ਆਏ ਕਿੱਥੋਂ ਲੈ ਕੇ ਆਏ ਨਾ ਕਿੱਥੋਂ ਲੈ ਕੇ ਆਏ ਇੱਥੇ ਰੋਟੀ ਦੇ ਪੁਣਾ ਤੋਂ ਇਹ ਜਿਹੜੀ ਲੇਡੀਜ਼ ਦਾ ਗ੍ਰੀਪਰ ਕੀਤਾ ਇੱਥੋਂ ਕਿੰਨੇ ਦਾ 1400 ਰੁਪਏ ਦਾ ਜੀ ਨਾਲੇ ਤੁਸੀਂ 1000 ਰੁਪਏ ਦੇ ਹੈ ਸ਼ਰਾਬ ਤਾਂ ਅਸੀਂ ਪੀਤੀ ਆ ਜੀ ਠੀਕੇ ਦੀ ਹਾਂਜੀ ਕੀ ਤੁਹਾਨੂੰ ਪਸਤਾਵ ਹੈਗਾ ਤੁਹਾਡਾ ਦੋਸਤ ਤਾਂ ਚਲੇ ਗਿਆ ਤੁਸੀਂ ਜਿੰਮੇ ਨਸਾ ਕਰਦੇ ਤੁਹਾਡੀ ਵੀ ਜਨਤਾ ਆ ਸਕਦੀ ਹਾਂਜੀ ਹਾਂ ਪਸਤਾਵ ਤਾਂ ਆਇਆ ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ ਚਿੱਤੇ ਦਾ ਪੰਜ ਛੇ ਸਾਲ ਤੋਂ ਬਿੰਦਾ ਸੀ ਕਿੱਥੋਂ ਲੈ ਕੇ ਆਉਂਦੇ ਪੰਜ ਸਾਲ ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਹਾਂ ਜੀ ਕਿੰਨਾ ਕਪੈਸਿਟੀ ਬਰਬਾਦੀ ਕੀਤੀ ਹੈ ਕਿੰਨੇ ਦੇ ਸੇਲੂਚੀ ਕਰਤਾ ਵਿਚਾਰੀ ਨੇ ਲੱਖ ਰੋ 40 50 ਲੱਖ ਹਾਂ ਪਰਿਵਾਰ ਚ ਹੋਰ ਕੌਣਾ ਤੁਹਾਡੇ ਮੇਰੇ ਫੈਮਲੀ ਹੈ ਕੀ ਕਰੂਗਾ ਰ ਤੁਹਾਡਾ ਮੈਂ ਫੈਕਟਰੀ ਚ ਲੱਗਿਆ ਹੋਇਤੀ ਗਈ ਹੁਣੇ ਪਹਿਲਾਂ ਮੇਰੇ ਹੱਬ ਦਾ ਕੰਮ ਸੀਗਾ ਜੀ 2018 ਚ ਦੁਕਾਨ ਬੰਦ ਕਰੀਏ ਕਾਦੀ ਦੁਕਾਨ ਕਰਿਆਨੇ ਦੀ ਦੁਕਾਨ ਸੀ ਉਹ ਸਾਰੀ ਇਸੀ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਮਦਦ ਹਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਨਾਬਾ ਦਾ ਐਸਐਚਓ ਭਾਸੋਂ ਦਾ ਜਿਨ੍ਹਾਂ ਨੇ ਸਾਡੇ ਬਿਆਨਾਂ ਦੇ ਆਧਾਰ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੋਸ਼ੀਆਂ ਦੇ ਖਿਲਾਫ ਕੀਤੀ ਹੈ ਤੇ ਜੇ ਇਸੇ ਤਰ੍ਹਾਂ ਕਾਰਵਾਈ ਪੂਰੇ ਪੰਜਾਬ ਦੇ ਵਿੱਚ ਹੋਵੇ ਤਾਂ ਜਿਹੜਾ ਇਹ ਨਸ਼ਾ ਵੇਚਣ ਵਾਲੇ ਤਸਕਰ ਨੇ ਇਹ ਆਪਣੇ ਆਪ ਹੀ ਘਰਾਂ 'ਚ ਬੈਠ ਜਾਣਗੇ ਤੇ ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਜਬਤ ਹੋਈਆਂ ਤੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਪਊਗੀ ਨਸ਼ਾ ਵੇਚਣ ਦੀ ਜਿਹੜੀ ਧਾਰਾ ਲਾਈ ਹੈ ਜਿਹੜੀ ਹੈਗੇ ਤੁਸੀਂ ਮੰਨਦੇ ਹੋ ਵੀ ਜਿਹੜੇ ਹੈਗੇ ਆ ਨਹੀਂ ਤਾਂ ਹਰੇਕ ਮੁਜਰਮ ਨਿਕਲ ਜਾਂਦਾ ਸੀ ਇਹ ਬਹੁਤ ਵੱਡੀ ਗੱਲ ਹੈ ਪਹਿਲੀ ਵਾਰ ਹੋਇਆ ਕਿ ਜਿੰਨੇ ਵਿੱਚ ਇਹਦੇ ਕੇਸ ਦੇ ਮੈਂਬਰ ਇਨਵੋਲਵ ਨੇ ਸਾਰਿਆਂ ਦੇ ਉੱਤੇ ਜਿਹੜੀ ਕਤਲ ਕੇਸ ਵਾਲੀ ਜਿਹੜੀ ਧਾਰਾ ਇਹਨਾਂ ਨੇ ਲਾਈ ਹੈ ਸੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਡੀਐਸਪੀ ਨਾਬਾ ਐਸਐਚਓ ਸਾਹਿਬ ਦਾ ਦੁਬਾਰਾ ਫੇਰ ਇੱਕ ਵਾਰ ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪ੍ਰਸ਼ਾਸਨ ਵੱਲੋਂ ਮਿਲੇ ਹੋਰਾਂ ਨੂੰ ਵੀ ਕੰਮ ਹੋਣ ਕਾਨੂੰਨ ਦੇ ਜਿਹੜੇ ਨਸ਼ਾ ਤਸਕਰੀ ਅਜੇ ਵੀ ਨਹੀਂ ਬਾਜ ਰਹੇ ਬਿਲਕੁਲ ਜੀ ਅੱਜ ਸਵੇਰ ਦੇ ਫੋਨ ਆ ਰਹੇ ਨੇ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਕਿ ਬਾਈ ਜੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਵੇਚਦੇ ਸੀ ਉਹ ਵੀ ਦੋ ਦਿਨ ਹੋ ਗਏ ਭ ਤੋ ਸਾਰਿਆਂ ਦੇ ਵਿੱਚ ਇੱਕ ਜਿਹੜਾ ਡਰ ਪੈਦਾ ਹੋਇਆ ਏ ਡਰ ਪੈਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਹੀ ਇਹ ਲੋਕ ਹਟਣਗੇ ਕਿਉਂਕਿ ਹਰ ਪਿੰਡ ਦੇ ਵਿੱਚ ਹੁਣ ਜਿਹੜੇ ਨੌਜਵਾਨ ਨੇ ਉਹ ਨਸ਼ਾ ਵੇਚਦੇ ਵੀ ਨਹੀਂ ਜਦੋਂ ਉਹਨਾਂ ਕੋਲੋਂ ਆਪਣੀ ਲੋੜ ਪੂਰੀ ਨਹੀਂ ਹੁੰਦੀ ਫਿਰ ਉਹ ਵੇਚਣ ਲੱਗ ਜਾਂਦੇ ਆ ਤਾਂ ਲੈ ਕੇ ਕਿੱਥੋਂ ਆਉਂਦੇ ਸੀ ਰੋਟੀ ਪੁੱਲ ਤੋਂ ਹੁਣ ਜਿਹੜੀਆਂ ਤਾਰਾਂ ਨੇ ਜੁੜੀਆਂ ਹੋਈਆਂ ਜਿੱਥੋਂ ਮੇਨ ਸਾਰਾ ਇਹ ਸਮਾਨ ਸਪਲਾਈ ਹੁੰਦਾ ਸੀਗਾ ਜਦੋਂ ਉੱਥੇ ਗ੍ਰਿਫਤਾਰੀਆਂ ਪੈ ਗਈਆਂ ਉਹਨਾਂ ਖਿਲਾਫ ਕਾਰਵਾਈ ਹੋ ਗਈ ਤਾਂ ਜਿਹੜੇ ਛੋਟੇ ਲੋਕ ਨੇ ਆਪਣੇ ਆਪੇ ਟੇਕੇ ਘਰਾਜ ਬੈ ਜਾਣ ਜਿਸ ਤਰ੍ਹਾਂ ਕਿ ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਾ ਹੈ ਇਸ ਸੰਬੰਧ ਦੇ ਵਿੱਚ ਜੋ ਕਿ ਅੰਡਰ ਸੈਕਸ਼ਨ 105 ਬੀ ਐਨ ਐਸ ਭਾਰਤੀਆਂ ਨਿਆ ਸੈਨਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ ਸੌਰੀ ਜੀਵਨ ਕਾਰਾਵਾਸ ਦਾ ਜਿਹੜਾ ਹੈਗਾ ਇੰਪ੍ਰੀਜ਼ਨਮੈਂਟ ਫਾਰ ਲਾਈਫ ਸਜ਼ਾ ਦਾ ਸਜ਼ਾ ਦਾ ਜਿਹੜਾ ਹੈਗਾ ਪ੍ਰਵਾਦਾਨ ਹੈਗਾ ਤੇ ਇਹਦੇ ਵਿੱਚ ਟੋਟਲ ਨੌ ਦੋਸ਼ੀ ਜਿਹੜੇ ਨਾਮਿਨੇਟ ਕੀਤੇ ਗਏ ਸੀਗੇ ਨੌ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ ਸੱਤ ਦੋਸ਼ੀਆਂ ਦੀ ਭਾਲ ਜਿਹੜੇ ਡੀਐਸਪੀ ਸਾਹਿਬ ਸਾਡੇ ਨਾਭਾ ਦਵਿੰਦਰ ਅਤਰੀ ਜੀ ਦੀ ਦੇਖਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸਤ ਦੋਸ਼ੀਆਂ ਦੀ ਪਹਾਲ ਕੀਤੀ ਜਾ ਰਹੀ ਹੈਗੀ ਹੈ। ਇਹ ਕਿੱਥੇ ਡੈਥ ਹੋਈ ਸੀ? ਕਿਹਨੇ ਦਿੱਤਾ ਸੀ ਨਸ਼ਾ? ਹੁਣ ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਹੈਗਾ ਤੇ ਸਤਵਿੰਦਰ ਸਿੰਘ ਜੋ ਮੁੰਡੇ ਜੀ ਦੀ ਡੈਥ ਹੋਈ ਉਹਦੇ ਨਾਲ ਦਾ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ ਤੇ ਆ ਕੇ ਉਹਨਾਂ ਨੇ ਪੀਤਾ ਤੇ ਇਹ ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ ਉਹਨੇ ਵੱਧ ਮਾਤਰਾ ਜਨਸ਼ਾ ਦੇ ਦਿੱਤਾ ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ ਇਹ ਨਸ਼ਾ ਕਿਰਕਪਾਉਣ ਦੇ ਲੇਡੀਜ਼ ਵੇਚਦੇ ਨੇ ਉੱਥੇ ਜਿੱਥੇ ਪਹਿਲਾਂ ਰੋਟੀ ਪਿੰਡ ਦੇ ਸਮੇਂ ਸਮੇਤੇ ਰੇਡੀਓ ਸੀਸੀਟੀਵੀ ਫਰ ਕੈਮਰੇ ਵੀ ਲੱਗੇ ਹੋਣੇ ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਵੇਚਦਾ ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਫਿਰ ਵੀ ਉਹ ਗਾਇਬ ਗਾਇਬ ਆ ਕੇ ਜਿਹੜਾ ਹੈਗਾ ਨਸ਼ਕ ਦੇ ਮੋਟਰਸਾਈਕਲ ਦੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ ਫਿਰ ਵੀ ਉਹ ਸਾਰੇ ਨਾਮਿਨੇਟ ਕੀਤੇ ਗਏ ਨੇ ਇਹ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਨੇ ਸਾਥ ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਆ ਸੀ ਪਤਾ ਲੱਗਿਆ ਭਾਜੀ ਕਿੱਥੋਂ ਲਿਆਂਦੇ ਸੀ ਤੇ ਕਿਹਨੇ ਕਿਹਦੇ ਵਿੱਚ ਇਨਵੋਲਵ ਨੇ ਹੋਰ ਨੇ ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਜਦੋਂ ਸਾਰੇ ਬੰਦੇ ਅਰੈਸਟ ਹੋ ਗਏ ਉਹਨਾਂ ਦੀ ਪੁੱਛਗਿੱਛ ਵਿੱਚ ਹੀ ਸਾਹਮਣੇ ਆਏਗਾ ਮੇਲ ਲੈ ਕੇ ਕਿੱਥੋਂ ਆਉਂਦੇ ਸੀ ਦੋ ਜਿਹੜੇ ਕੀਤੇ ਨੇ ਅਕਿਊਜ਼ਡ ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਝ ਪਾ ਜਿਹੜਾ ਇੱਕ ਅਕਿਊਜ਼ਡ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ ਤੇ ਬਾਕੀ ਅਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜਿਵੇਂ ਹੀ ਹੋਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੁਹਾਨੂੰ ਤੁਹਾਡੇ ਧਿਆਨ ਚ ਲਾਵਾਣਾ ਹੈ ਇਹ ਵੀ ਪ੍ਰਾਪਰਟੀਆਂ ਵੀ ਜਿਹੜੀਆਂ ਫ੍ਰੀਜ਼ ਕੀਤੀਆਂ ਜਾਣਗੀਆਂ ਨ ਕੋਈ ਉੱਤਰ ਅੱਗੇ ਜਾਂ ਹਾਂ ਫਿਊਚਰ ਦੇ ਵਿੱਚ ਅਸੀਂ ਪਹਿਲਾਂ ਹੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਫ੍ਰੀਜ਼ ਕਰਵਾਏ ਜਾਂਦੇ ਤੇ ਜਿਹੜੇ ਨਸ਼ੇ ਦੇ ਵਿੱਚ ਲਿਪਟ ਹੋਣਗੇ ਅਸੀਂ ਸਾਰਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫ੍ਰੀਜ਼ ਕਰਵਾਵਾਂਗੇ ਇਹਦੇ ਵਿੱਚ ਵੱਡੀ ਮਾਤਰਾ ਚ ਲੇਡੀਜ਼ ਨੇ ਇਸ ਤਰ੍ਹਾਂ ਦੇ ਕਿੰਨੇ ਲੇਡੀਜ਼ ਨੇ ਇਸ ਵਿੱਚ ਇਹਦੇ ਵਿੱਚ ਲਗਭਗ 7 ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਇਹ ਤਾਂ ਕਿਉਂ ਲਈ ਸਾਹਮਣੇ ਆਈ ਹੈਗੀ ਮੇਨ ਸਰਗਨਾ ਕੋਣ ਹੈ ਜੀ ਇਸ ਦਾ ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ ਜਦੋਂ ਸਾਰੇ ਅਰੈਸਟ ਹੋ ਗਏ ਇਹਨਾਂ ਦੀ ਪੁੱਛਗਛ ਤੋਂ ਬਾਅਦ ਹੀ ਤੁਹਾਨੂੰ ਸੀ ਦੱਸਣ ਦੇ ਕਾਬਿਲ ਹੋਵਾਂਗੇ ਜਿਹੜੇ ਸਰ 7 ਅਕਤੂਬਰ ਤੋਂ ਅਲਮੋਸ਼ੇ ਪਹਿਲਾਂ ਮਿਲੇ ਪਰਚੇ ਦਰਜ ਨੇ ਆ ਪਹਿਲਾਂ ਇਹਨਾਂ ਦਾ ਕ੍ਰੀਮੀਕਲ ਕ੍ਰਿਮੀਨਲ ਜਿਹੜਾ ਰਿਪੋਰਟ ਹੈਗਾ ਇਹਨਾਂ ਤੋਂ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ ਆ ਤੇ ਜਿਤ ਸੰਜੀਤ ਕੁਮਾਰ ਤੇ ਇਸ ਤੇ ਵੀ ਹੈਗਾ ਨਹੀਂ ਇਹ ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ ਇਹ ਇਹਦੇ ਖਿਲਾਫ ਕੋਈ ਬਰਤਣਾ ਚੱਲੇਗਾ ਕਿ ਇਹ ਕੰਮ ਕਿੱਥੇ ਕਰਦਾ ਸੀਗਾ ਸਾਹਿਬ ਇਹ ਅਜੇ ਪੁੱਛ ਕੇ ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ ਪੁੱਛ ਕੇ ਇਸ ਦੇ ਵਿੱਚ ਤੋਂ ਉਹਨੂੰ ਕਰਾਂਗੇ ਸਰ ਜੀ ਜਿਵੇਂ ਜਿਵੇਂ ਜੀ ਨਸ਼ਾਤਾ ਕਰਦੇ ਲੈਣਾ ਤੇ ਪਰਿਵਾਰ ਵਿੱਚ ਵੀ ਲੜ ਕੇ ਮਰ ਚੁੱਕੇ ਨੇ ਫਿਰ ਇਸ ਤਰ੍ਹਾਂ ਦਾ ਵੀ ਕਿ ਕਿ ਕਿਉਂ ਕਾਰਨ ਪਰਿਵਾਰ ਵਿੱਚ ਵੀ ਜਿਵੇਂ ਇਹ ਮਰਿਆ ਲੜਦਾ ਪਰਿਵਾਰ ਵਿੱਚ ਹੀ ਕਾਫੀ ਮਰੀ ਹੋਈ ਕ੍ਰਾਂਮ ਫਲਾਉਂਦੇ ਦੱਸਣੇ ਆਉਂਦੇ ਆ ਅਸੀਂ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੈਂ ਚਲਾਉਨੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ-ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦੋ ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਤ ਕੀਤੇ ਜਾ ਰਹੇ ਹੈਗਾ ਜਿਹੜੀ ਤੁਸੀਂ ਗੱਲ ਪੁੱਛੀ ਸੀ ਇਹਦਾ ਵੱਡਾ ਕਾਰਨ ਜਾਗਰੂਤੀ ਦੀ ਕਾਰਟ ਹੈ ਕਿ ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਸਹੀ ਜਾਗਰੂਤੀ ਨਹੀਂ ਦਿੱਤੀ ਗਈ